ਵਿੱਚ ਮੈਨੂੰ ਦੱਸਿਆ ਇੱਥੇ ਬਾਈਆਂ ਨੇ ਬੈਠੇ ਨੇ ਦੁਕਾਨ ਦੇ ਉੱਤੇ, ਕਹਿੰਦੇ ਜਿਹਦੇ ਕੋਲੇ ਪੰਜ ਕਿੱਲੇ ਪੈਲੀ ਆ ਉਹ ਸਭ ਤੋਂ ਵੱਡਾ ਸਰਦਾਰ ਆ। ਤੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਪੰਜ ਪੰਜ ਕਿੱਲਿਆਂ 'ਚ ਘਰ ਹੀ ਵਲੀ ਬੈਠੇ ਆ। ਤੇ ਦੂਜੀ ਜਿਹੜੀ ਸਭ ਤੋਂ ਵਧੀਆ ਗੱਲ ਲੱਗੀ ਕਿ ਤੁਹਾਡੇ ਇਸ ਇਲਾਕੇ 'ਚ ਖਾਸ ਤੌਰ ਤੇ ਜਿੱਥੇ ਮੈਂ ਖੜਾ ਨੰਗਲ ਦੇ ਕੋਲੇ, ਇੱਥੇ ਬੰਦੇ ਨਹੀਂ ਵਿਹਲੇ ਮਿਲਦੇ, ਹਰ ਬੰਦਾ ਕੋਈ ਨਾ ਕੋਈ ਕੰਮ ਕਰਦਾ ਸੁਰ ਨਜ਼ਰ ਆਊਗਾ। ਪਰ ਜਿਹਦੇ ਕੋਲ ਚਾਰ ਛਿਆੜ ਪੈਲੀ ਹੈ ਉਹ ਕਾਕੇ ਅੱਜ ਕੱਲ ਚਿੱਟੇ ਪਾ ਕੇ ਕੁੜਤੇ ਪਜਾਮੇ ਤੇ ਵੱਡੀਆਂ ਲੈ ਕੇ ਗੱਡੀਆਂ ਖੁੱਲੇ ਖਰਚਿਆਂ ਤੇ ਹੋ ਕੇ ਕੰਮ ਛੱਡ ਗਏ। ਤਾਂ ਮੈਂ ਤੁਹਾਡੇ ਤੋਂ ਇੱਕ ਸੁਨੇਹਾ ਸਮੁੱਚੇ ਪੰਜਾਬ ਨੂੰ ਦੇਣਾ ਚਾਹੁੰਦਾ ਕਿ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਕੰਮ ਦੀ ਕੋਈ ਸ਼ਰਮ ਨਹੀਂ ਹੁੰਦੀ, ਸੰਗ ਨਹੀਂ ਹੁੰਦੀ, ਕੰਮ ਕੰਮ ਹੀ ਹੁੰਦਾ। ਜੇ ਕੰਮ ਕਰਾਂਗੇ, ਕਿਰਤ ਕਰਾਂਗੇ, ਬਿਮਾਰੀਆਂ ਤੋਂ ਵੀ ਬਚੇ ਰਵਾਂਗੇ ਤੇ ਆਪਦਾ ਘਰ-ਬਾਰ ਦਾ ਗੁਜ਼ਾਰਾ ਬਹੁਤ ਵਧੀਆ। ਜਿਵੇਂ ਮੈਨੂੰ ਹੁਣ ਉਹ ਬੈਠੇ ਨੇ, ਰਿਟਾਇਰਡ ਹੋਏ ਨੇ, ਕਿੱਥੇ ਚਲੇ ਗਏ? ਇੱਕ ਹੋਰ ਬੈਠੇ ਸੀ ਬਾਈ ਜੀ, ਆਓ ਖੜੇ ਆ, ਇਹ ਰਿਟਾਇਰ ਹੋਏ ਨੇ ਵੱਖ-ਵੱਖ ਮਹਿਕਮਿਆਂ ਦੇ ਵਿੱਚੋਂ। ਇਹ ਕਹਿੰਦੇ ਅਸੀਂ ਇੰਨੀਆਂ ਥੋੜੀਆਂ ਜ਼ਮੀਨਾਂ ਤੇ ਕਿੱਲਾ, ਦੋ ਕਿੱਲਾ, ਦੋ ਕਿੱਲੇ, ਅੱਧਾ ਕਿੱਲਾ, ਢਾਈ ਕਿੱਲੇ ਜ਼ਮੀਨ ਦੇ ਉੱਤੇ ਜਾਂ ਅਸੀਂ ਹੱਥੀਂ ਕਿਰਤ ਕਰਕੇ ਖੁਸ਼ ਹਾਂ ਤੇ ਜ਼ਿੰਦਗੀ ਬਹੁਤ ਕਮਾਲ ਦੀ ਕੱਢ ਰਹੇ ਹਾਂ। ਸੋ ਪੰਜਾਬੀਓ ਸਿੱਖਣ ਦੀ ਲੋੜ ਹੈ, ਜਿਹੜਾ ਕੰਮ ਅਸੀਂ ਬਾਹਰਲੇ ਮੁਲਕਾਂ 'ਚ ਕਰਦੇ ਹਾਂ ਜਾ ਕੇ ਅਠਾਰਾਂ ਅਠਾਰਾਂ ਵੀਹ ਵੀਹ ਘੰਟੇ, ਆ ਆਪਣੇ ਨੰਗਲ ਰੋਪੜ ਦੇ ਲੋਕ ਨੇ ਪਿੰਡ ਭੱਟੋ ਦੇ। ਕਿਉਂ ਜੀ ਦੱਸੋ ਤੁਸੀਂ ਪਿੰਡ ਵਾਲੇ, ਮੈਨੂੰ ਤੁਸੀਂ ਦੱਸੋ ਬਈ, ਆਪਦੀ ਜ਼ਬਾਨੀ ਦੱਸੋ, ਵਾਕਈ ਤੁਸੀਂ ਵਧੀਆ ਜ਼ਿੰਦਗੀ ਜਿਉਂਦੇ ਹੋ? ਕੰਮ ਕੋਈ ਬੰਦਾ ਵਿਹਲਾ ਨਹੀਂ ਮਿਲੂਗਾ।
ਨਾ ਜੀ ਨਾ, ਇੱਥੇ
ਆਹ ਜਿਹੜੀ ਨੌਜਵਾਨੀ, ਤੁਸੀਂ ਦੱਸੋ ਵੀ ਨੌਜਵਾਨ ਵਿਹਲੇ ਹੋ, ਕੰਮ ਕਰਦੇ ਹੋ?
ਕੋਈ ਵਿਹਲਾ ਨਹੀਂ ਸਾਡਾ।
ਸਾਰੇ ਕੰਮ ਕਰਦੇ ਹੋ?
ਮੱਝਾਂ ਰੱਖੀਆਂ ਵਾ, ਗਾਈਆਂ ਗੁਈਆਂ
ਕੋਈ ਮੱਝਾਂ ਰੱਖੀਆਂ, ਕੋਈ ਗਾਈਆਂ ਰੱਖੀਆਂ ਨੇ, ਕੋਈ ਖੇਤੀ ਕਰਦਾ।
ਉਹ ਹਰ ਪਰਿਵਾਰ ਨੇ ਸਬਜ਼ੀ ਲਾਈ ਵੀ ਆਪਣੇ ਖਾਣ ਜੋਗੀ, ਜੇ ਗੁਆਂਢੀ ਨੂੰ ਵੀ ਦੇਣੀ ਹੋਵੇ ਤਾਂ ਘੱਟ ਨਹੀਂ ਆ, ਉਹ ਹਰ ਬੰਦੇ ਨੇ।
ਹਾਂ,
ਖੁਸ਼ ਰਹਿੰਦੇ ਸਾਰੇ ਹੀ, ਕੋਈ
ਅੱਛਾ, ਆਹ ਕਮਾਲ ਦੀ ਗੱਲ ਸੁਣੋ, ਸਬਜ਼ੀ ਹਰ ਇੱਕ ਬੰਦੇ ਦੇ ਆ।
ਤੁਸੀਂ ਤੁਸੀਂ ਕਿਸੇ ਦਾ ਖੇਤ ਚੈੱਕ। ਸਬਜ਼ੀ ਆਪਣੀ ਕੋਈ ਮੁੱਲ ਲੈਂਦਾ ਹੀ ਨਹੀਂ ਹੈ ਜੀ।
ਅੱਛਾ, ਪੰਜਾਬ ਵਾਲਿਓ ਆਪਣੇ ਵਾਲੇ ਪਾਸੇ, ਬਠਿੰਡੇ, ਮਾਨਸਾ, ਪਟਿਆਲੇ ਵਾਲੇ ਪਾਸੇ, ਸੰਗਰੂਰ ਵਾਲੇ ਪਾਸੇ ਆਪਣੇ ਸਬਜ਼ੀ ਹੈ ਨਹੀਂ ਘਰਾਂ 'ਚ। ਸਾਡੀਆਂ ਬੁੜੀਆਂ ਰੇਹੜੀਆਂ ਨੂੰ ਹੱਥ ਮਾਰੀ ਜਾਂਦੀਆਂ ਨੇ ਵੀ ਆਏ ਰੇਹੜੇ ਵਾਲੇ ਸਬਜ਼ੀ ਦੇ ਕੇ ਜਾਈਂ, ਗੋਭੀ ਦੇ ਕੇ ਜਾਈਂ। ਉਹ ਗੋਭੀ ਪਤਾ ਨਹੀਂ ਕਿਹੜਾ ਕਿੰਨਾ ਕੁ ਯੂਰੀਆ ਜਾਰੀਆ ਪਾ ਕੇ, ਜ਼ਹਿਰ ਪਾ ਕੇ ਸਾਨੂੰ ਖਵਾਈ ਜਾਂਦੇ ਆ।
ਅਸੀਂ ਤਾਂ ਤੁਹਾਨੂੰ ਪ੍ਰਧਾਨ ਜੀ ਗੋਭੀ ਉੱਤੇ ਦੇ ਦੇਣੀ, ਹੁਣੇ ਵੱਢ ਕੇ ਰੱਖੀ ਹੋਈ। ਚੱਕੋ ਚੱਕੀ ਗਾਲੇ ਉਹ ਲਫਾਵੇ ਕੱਢ ਕੇ ਦੇ ਪ੍ਰਧਾਨ ਜੀ ਨੂੰ ਗੋਭੀ। ਹਰ ਘਰ 'ਚ ਸਾਡਾ ਤੁਹਾਨੂੰ, ਤੁਸੀਂ ਜਿਹਨੂੰ ਮਰਜ਼ੀ ਚੈੱਕ ਕਰ ਲਿਓ, ਲਸਣ ਤਾਂ ਮੁੱਲ ਲੈਂਦਾ ਕੋਈ ਨਹੀਂ, ਪਿਆਜ਼ ਆਪਣੇ
ਲਸਣ, ਪਿਆਜ਼,
ਲਸਣ ਆਪਣੇ
ਲਸਣ, ਗੰਢਾ।
ਇੱਧਰ ਪਿਆ ਵਾ ਸਟੋਰ ਚ ਦੇ ਦਿੱਤਾ।
ਅੱਛਾ
ਛੋਟੀਆਂ ਮੋਟੀਆਂ ਸਬਜ਼ੀਆਂ ਸਭ ਲਾਉਂਦੇ ਆਪਣੇ ਖਾਣ।
ਦੇਖੋ, ਇਹ ਸਭ ਤੋਂ ਖੂਬਸੂਰਤ ਗੱਲ ਜਿੱਥੇ ਇਹ ਕੰਮ ਕਰਦੇ ਆ, ਕਿਰਤ ਕਰਦੇ ਆ, ਇਹਨਾਂ ਦੀਆਂ ਸਬਜ਼ੀਆਂ, ਦਾਲਾਂ, ਲਸਣ, ਗੰਢੇ, ਹਲਦੀ, ਕੁੱਲ ਚੀਜ਼ ਇਹਨਾਂ ਨੇ ਆਪਣੇ ਘਰਾਂ 'ਚ ਲਾਈ ਵੀ ਹੈ।
ਹਲਦੀ ਆਪਣੀ ਲਾਈ।
ਨਾਲੇ ਹੋਰ ਦੇਖੋ, ਜ਼ਮੀਨ ਕਿਸੇ ਕੋਲ ਕਿੱਲਾ, ਕਿਸੇ ਕੋਲ ਡੂਢ ਕਿੱਲਾ, ਕਨਾਲ ਕਨਾਲ ਵੀ ਹੈ।
ਉਹ ਜਿਹਦੇ ਕੋਲ ਚਾਰ ਕਨਾਲ ਹੈ ਜੀ, ਉਹ ਵੀ ਉਹ ਵੀ ਖੁਸ਼ ਹੈ। ਚਾਰ ਕਨਾਲ ਵਾਲਾ ਵੀ ਸਬਜ਼ੀ ਲਾ ਕੇ ਗੁਜ਼ਾਰਾ ਵਧੀਆ ਕਰਦਾ।
ਤੁਸੀਂ ਤੁਹਾਨੂੰ ਅਸੀਂ
ਹੈਂ,
ਹੋਰ ਹੋਰ ਚਾਰ ਕਨਾਲ ਵਾਲਾ ਵੀ ਵਧੀਆ ਗੁਜ਼ਾਰਾ ਕਰਦਾ ਸਬਜ਼ੀ ਲਾ ਕੇ।
ਪ੍ਰਧਾਨ ਜੀ, ਤੁਹਾਨੂੰ ਕਿਸਾਨ ਮੰਡੀ ਚੱਲ ਜਾਓ ਨੰਗਲ, ਤੁਹਾਨੂੰ ਸਾਡੇ ਇਹ ਦੋ ਪਿੰਡਾਂ ਦੇ ਤੀਹ ਦੇ ਕਰੀਬ ਬੰਦੇ ਮਿਲਣੇ ਜਿਹੜੇ ਸਬਜ਼ੀ ਡੇਲੀ ਲੈ ਕੇ ਜਾਂਦੇ, ਔਰ ਹਜ਼ਾਰ ਰੁਪਏ ਦੇ ਘੱਟ ਕੋਈ ਲੈ ਕੇ ਨਹੀਂ ਆਉਂਦਾ।
ਅੱਛਾ। ਹਾਂ, ਅੱਛਾ,
ਪੰਚਾਇਤ ਬੈਠੀ ਬਣਦੀ ਸਾਡੀ ਸ਼ੁਰੂ ਤੋਂ ਵੀਹ ਅੱਸੀ ਤੋਂ।
ਔਰ ਦੇਖੋ ਚਾਰ ਚਾਰ ਕਨਾਲਾਂ, ਦੋ ਦੋ ਕਨਾਲਾਂ ਜ਼ਮੀਨ ਹੈ, ਉਹਦੇ 'ਚ ਆਪਣੇ ਜੋਗਰੀ ਸਬਜ਼ੀ ਲਾਉਂਦੇ, ਕਹਿੰਦੇ ਗੁਆਂਢੀਆਂ ਨੂੰ ਵੀ ਦਿੰਦੇ ਆ।
ਹੈਲੋ ਜੀ, ਤਾਜੀ ਵੱਢੀ ਵੀਡੀਓ ਬਣਾ ਲਿਓ।
ਆ ਗੋਭੀ ਆ ਇਹਨਾਂ ਦੀ, ਆ ਦੇਖ ਲਓ।
ਦੇਖੋ, ਇਦਾਂ ਦੀ ਮਿਲਦੀ ਨਹੀਂ
ਹਾਂ,
ਸਾਡੇ ਉੱਥੇ ਪਤਾ ਨਹੀਂ ਬੌਰਗੇ ਲੈਂਦੇ ਆ ਠੇਕੇ ਤੇ ਜ਼ਮੀਨ, ਦਸ ਦਸ ਗੱਟੇ ਯੂਰੀਆ ਪਾਉਂਦੇ, ਉਹਦਾ ਬਾਈ ਹੋਰੂ ਕਰਦੇ ਆ।
ਇਹ ਕੋਈ ਮੰਡੀ ਵਾਲੀ ਨਹੀਂ ਹੈ।
ਉਹ ਜਿਵੇਂ ਗੋਭੀ ਦਾ ਫੁੱਲ ਨਹੀਂ, ਇਹਦੇ ਉੱਤੇ ਤੜਕੇ ਵੇਚਣ ਤੋਂ ਪਹਿਲਾਂ, ਲਿਆਉਣ ਤੋਂ ਪਹਿਲਾਂ ਉੱਤੇ ਯੂਰੀਆ ਭੁੱਕ ਦਿੰਦੇ ਆ, ਜਾਂ ਯੂਰੀਆ ਘੋਲ ਕੇ ਕਿਸੇ ਟੱਬ 'ਚ, ਕਿਸੇ ਬੱਠਲ 'ਚ ਐ ਵਿੱਚ ਦਬੋ ਦਿੰਦੇ ਆ, ਚਿੱਟਾ ਹੋ ਜਾਂਦਾ ਫੁੱਲ। ਤੇ ਸਾਡੇ ਵਾਲੀਆਂ ਬੁੜੀਆਂ ਕਹਿੰਦੀਆਂ ਦਹੀਂ ਚਿੱਟਾ ਫੁੱਲ, ਉਹ ਐ ਦਾ ਜ਼ਹਿਰ ਆ।
ਇਹ ਮਿੱਠਾ ਹੋਣਾ ਜੀ, ਖਾ ਕੇ ਦੇਖੋ,
ਇਹਨੂੰ ਖਾ ਕੇ ਦੇਖੋ ਵਧੀਆ।
ਤੁਸੀਂ ਖਾ ਕੇ ਦੇਖੋ, ਮਿੱਠੀ ਹੋਊਗੀ ਇਹ।
ਮਿੱਠੀ ਹੋਣੀ।
ਕੱਚੀ
ਇਹ ਦੰਦਲ ਵੀ ਮਿੱਠੀ ਹੋਣੀ,
ਤੋੜੋ
ਕੱਚੀ ਖਾਈ ਜਾਂਦੇ ਇਹਨੂੰ ਵੈਸੇ।
ਇਹਦੀ ਦੰਦਲ ਵੀ ਮਿੱਠੀ ਹੋਣੀ ਜਿਹੜੀ ਥੱਲੇ ਵਾਲੀ ਆ, ਜਿਹੜਾ ਕਿਆ ਕਹਿੰਦੇ ਆ ਡੰਡਲ।
ਦੋਨੋਂ
ਇਹ ਇਹ ਦੇਖੋ, ਆ ਲੈ ਬਾਈ, ਬਿਲਕੁਲ ਸਵਾਦ ਹੀ ਵੱਖਰਾ ਤੇ ਬਿਨਾਂ ਜ਼ਹਿਰ ਤੋਂ ਆ।
ਦੇਸੀ ਦੇਸੀ ਦੇਸੀ
ਹੂੰ
ਮੇਰਾ ਹੀ ਸਵਾਦ ਹੈ ਯਾਰ।
ਗੋਹਾ ਰੂੜੀ ਦਾ, ਰੂੜੀ ਪਾਉਣਾ ਕਦੀ।
ਪੱਕਾ
ਇਹ ਸੁਨੇਹਾ ਮੇਰਾ ਸਮੁੱਚੇ ਪੰਜਾਬੀਆਂ ਇਹਨਾਂ ਜ਼ਿਲ੍ਹਾ ਰੋਪੜ ਦੇ ਪਿੰਡ ਭੱਟੋ ਤੋਂ ਅਸੀਂ ਵਾਹਨ ਲੈ ਕੇ ਤੁਰੇ ਆ, ਤੇ ਸਾਨੂੰ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਨਵੀਆਂ ਸਿੱਖਣ ਨੂੰ ਮਿਲੀਆਂ ਇਹ ਜ਼ਿਲ੍ਹੇ ਦੇ ਵਿੱਚੋਂ। ਪੰਜਾਬੀਓ, ਜੇ ਬਿਮਾਰੀਆਂ ਤੋਂ ਬਚਣਾ, ਜਵਾਕ ਪੈਦਾ ਹੋਣੋਂ ਹਟ ਗਏ ਸਾਡੇ, ਆਈਵੀਐਫ ਸੈਂਟਰਾਂ ਜਾਣ ਲੱਗੇ, ਟੀਕੇ ਭਰਾਉਣ ਲੱਗੇ ਬੁੜੀਆਂ ਦੇ। ਇਸ ਕਰਕੇ ਇਹ ਸਾਰੀ ਜ਼ਹਿਰ ਕਰਕੇ ਆ। ਸੋ ਇਹ ਸੋਚੋ ਵੀ ਅਸੀਂ ਆ ਆਪਣੇ ਜੋਗਰੀ ਘੱਟੋ ਘੱਟ ਸਬਜ਼ੀਆਂ ਲਾ ਲਈਏ ਆ। ਸਾਡੇ ਦਾ ਉੱਥੇ ਪੰਦਰਾਂ ਵੀਹ ਵੀਹ ਕਿੱਲਿਆਂ ਦੇ ਮਾਲਕ, ਤੀਹ ਤੀਹ ਕਿੱਲਿਆਂ ਦੇ ਮਾਲਕ, ਪੰਜਾਹ ਪੰਜਾਹ ਕਿੱਲਿਆਂ ਦੇ ਮਾਲਕ, ਤੇ ਕਿਸੇ ਬੰਦੇ ਦੇ ਘਰੇ ਗੋਭੀ ਦਾ ਫੁੱਲ ਨਹੀਂ ਲੱਗਿਆ ਹੋਣਾ ਇੱਕ ਵੀ, ਸਾਰੇ ਮੁੱਲ ਲਿਆਉਂਦੇ ਆ।
ਛੱਤਾਂ ਪਰ ਵੀ ਲਾ ਲੈਂਦੇ ਲੋਕ, ਛੱਤਾਂ ਪਰ ਟੈਂਕੀਆਂ ਪਰ ਮਿਲਦੀਆਂ।
ਹਾਂਜੀ,
ਗਮਲਿਆਂ 'ਚ ਲਾ ਲੈਂਦੇ, ਗਮਲਿਆਂ 'ਚ ਛੱਤਾਂ ਪਰ ਰੱਖ ਲੈਂਦੇ,
ਕਿਵੇਂ?
ਟੈਂਕੀ ਟੈਂਕੀ ਵੱਢ ਕੇ ਛੱਤਾਂ ਪਰ ਵੀ ਲਾਇਆ ਵਾ ਮਾਲ ਜਿਹਨਾਂ ਦੀ ਜ਼ਮੀਨ ਨਹੀਂ ਆ।
ਗਮਲਿਆਂ 'ਚ ਪਾ ਕੇ
ਗਮਲੇ ਚ ਲਾ ਲੈਂਦੇ ਸਾਡਾ
ਅੱਛਾ,
ਬੋਰੀਆਂ ਲਾ ਲਈ।
ਇਹ ਕੋਈ।
ਜਿਨ੍ਹਾਂ ਦੇ ਜ਼ਮੀਨ ਨਹੀਂ ਸੱਤ ਹੀ ਲਾ ਦਿੰਦੇ ਆ,
ਅਸੀਂ ਅਸੀਂ ਤੁਹਾਨੂੰ ਪ੍ਰਤੱਖ ਦੱਸ ਦੇਣਾ, ਇਹ ਦਸ ਤਿੰਨ ਘਰ ਛੱਡ ਕੇ ਲਾਏ ਹੋਏ ਆ। ਅਮਰੂਦ ਚਾਹੀਦੇ ਉਹ ਮਿਲ ਜੂ ਤੁਹਾਨੂੰ
ਜਾਣੇ ਕੁੱਲ ਚੀਜ਼ ਦੀ ਆਪਣੇ ਹੱਥੀਂ ਤਿਆਰ ਕਰਦੇ ਆ, ਫਲਾਂ ਵਾਲੀ ਵੀ, ਸਬਜ਼ੀਆਂ, ਦਾਲਾਂ ਵੀ।
ਆਪਣੇ ਆਪ।
ਠੀਕ ਆ ਜੀ, ਧੰਨਵਾਦ, ਆਉਂਦੇ ਵਸਦੇ ਰਹੋ।